ਤੇ ਮੈਨੂੰ ਬੜੇ ਮਾਣ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਮੈਨੂੰ ਲੱਗਦਾ ਵੀ ਸਾਰੇ ਕੈਂਡੀਡੇਟਾਂ ਚੋਂ ਮੈਂ ਇਕੱਲਾ ਹੀ ਕੈਂਡੀਡੇਟ ਆ ਇਥੋਂ ਜਿੰਦੇ ਵੀ ਖੜੇ ਹੋਏ ਆ ਜਿਹੜਾ ਆਪਦੇ ਆਪ ਨੂੰ ਇਥੋਂ ਵੋਟ ਪਾ ਕੇ ਆਇਆ ਨਹੀਂ ਸਾਰੇ ਹੀ ਬਾਹਰ ਲਿਆ ਕਿਸੇ ਦੀ ਵੀ ਵੋਟ ਇਸ ਹਲਕੇ ਦੇ ਵਿੱਚ ਹੈ ਨਹੀਂ ਸੋ ਪ੍ਰਾਊਡ ਟੂ ਸੇ ਯੂ ਕੈਨ ਸੇ ਪੂਰੇ ਪੂਰੇ ਪੰਜਾਬ ਦੀ ਨਜ਼ਰ ਆ ਜਿਹੜੇ ਕਿੱਧਰ ਬਾਹਰ ਮੁੱਕੀ ਆ ਜੀ ਬੜਾ ਸਖਤ ਮੁਕਾਬਲਾ ਮੰਨੇ ਚਾ ਕਮ ਕਰ ਦੂਦੇ ਲੱਗ ਮੈਨੂੰ ਵੀ ਇਹੀ ਰਿਹਾ ਸੀ ਪਹਿਲਾਂ ਜੀ ਪਰ ਜੋ ਲੋਕਾਂ ਦੀ ਆਵਾਜ਼ ਆ ਉਸ ਤੋਂ ਐਸ ਤਰ੍ਹਾਂ ਫੀਲ ਹੋ ਰਿਹਾ ਕਿ ਇਹ ਹੁਣ ਹੋਣੀ ਲੱਗ ਰਿਹਾ ਜੀ 23 ਤਰੀਕ ਨੂੰ ਰੈਣਾ ਨਹੀਂ ਮੁਕਾਬਲਾ ਹੁਣ ਤਾਂ 2 ਦਿਨ ਰਹਿ ਗਏ ਜੀ 21 ਤੇ 22 ਅੱਜ ਦਾ ਤਾਂ ਤੁਸੀਂ ਸਵੇਰੋਂ 5 ਘੰਟੇ ਤੱਕ ਜੀ ਗਿਆ ਤੇ ਇਹ ਇਹ ਰੈਣਾ ਨਹੀਂ ਮੁਕਾਬਲਾ ਜੀ ਤੁਸੀਂ ਇਸ ਤਰ੍ਹਾਂ ਵੀ ਕੰਟੈਸਟ ਕੀਤਾ ਸੀ 22 ਜੀ ਅੱਜ ਹਾਂ ਜੀ ਐਕਤੀ ਡਿਫਰੈਂਸ ਕੀ ਲੱਗ ਰਿਹਾ ਥੋੜਾ ਤੁਹਾਨੂੰ ਕੰਫੀਡੈਂਸ ਸਰ ਐਕਤੀ ਨਾ ਸਮਝ ਆ ਗਈ ਲੋਕਾਂ ਨੂੰ ਕਿਉਂਕਿ ਇੱਥੋਂ ਦੋ ਕੈਂਡੀਡੇਟ ਲੋਕਾਂ ਨੇ ਚੁਣੇ ਸੀ ਜੀ ਪਹਿਲਾਂ ਸਰਦਾਰ ਮਨਪੀਤ ਬਾਦਲ ਚਾਰ ਵਾਰੀ ਚੁਣੇ ਉਹ ਵੀ ਨਹੀਂ ਸਾਡੇ ਬੜੇ ਭੱਜ ਗਏ ਫਿਰ ਵੜਿੰਗ ਸਾਹਿਬ ਚੁਣੇ ਉਹ ਵੀ ਨਹੀਂ ਬਣੇ ਭੱਜ ਗਏ ਹੁਣ ਕਹਿੰਦੇ ਆਪ ਦੇ ਨੂੰ ਚੁਣ ਲਓ ਇਸ ਕਰਕੇ ਹੁਣ ਲੋਕ ਇਸ ਗੱਲ ਤੇ ਆਪਣਾ ਬਜਿੱਦ ਹੋਏ ਵੇ ਆ ਕਿ ਅਸੀਂ ਬਾਹਰਲਾ ਕੈਂਡੀਡੇਟ ਨਹੀਂ ਕਿ ਆਉਣਾ ਲੈ ਲੈ ਕੇ ਲੋਕਲ ਗਿੱਦੜਵੇ ਦੇ ਰਹਿਣ ਵਾਲਾ ਕੈਂਡੀਡੇਟ ਪਲੱਸ ਸਰਕਾਰ ਦਾ ਕੈਂਡੀਡੇਟ ਆਮ ਆਦਮੀ ਦੀ ਸਰਕਾਰ ਤੇ ਆਮ ਆਦਮੀ ਦਾ ਐਮਐਲਏ ਇਹ ਸਾਡਾ ਨਾਰਾ ਸੀ ਇਹ ਵੀ ਇੱਕ ਬੜਾ ਵੱਡਾ ਆਪਣਾ ਫੈਕਟਰ ਸੀ ਪਾਰਟੀ ਪਾਵਰ ਦੇ ਵਿੱਚ ਆ ਇਹ ਵੀ ਇੱਕ ਬੜਾ ਵੱਡਾ ਫੈਕਟਰ ਆ ਪਲੱਸ ਅਕਾਲੀ ਦਲ ਦਾ ਬਾਈਕਾਊਟ ਕਰਨਾ ਔਰ ਸਾਰੀ ਵੋਟ ਅਕਾਲੀ ਦਲ ਦੀ ਮੇਰੇ ਨਾਲ ਸ਼ਿਫਟ ਹੋਣੀ ਆ ਆਮ ਆਦਮੀ ਪਾਰਟੀ ਦੇ ਵਿੱਚ ਇਹ ਵੀ ਇੱਕ ਬਹੁਤ ਵੱਡਾ ਆਪਣਾ ਫੈਕਟਰ ਆ ਕਿ ਸਾਰੇ ਫੈਕਟਰਸ ਜਿੰਨੇ ਵੀ ਆ ਸਾਰੇ ਦੇ ਸਾਰੇ ਮੇਰੇ ਪੱਖ 'ਚ ਹੀ ਬੈਠੇ ਆ ਅੱਜ ਦੀ ਗੱਡੀ ਤੱਕ ਹਫਤਾ ਇਲੈਕਸ਼ਨ ਵਧਣਾ ऑटोमेटिक ऑब्वियसली उस चीज ਦਾ ਮੈਨੂੰ ਕੈਂਪੇਨ ਕਰਨ ਦਾ ਵੱਧ ਸਮਾਂ ਮਿਲ ਗਿਆ ਤਿੰਨ ਵਾਰੀ ਰਾਜਾ ਬਣੀ ਇੱਥੋਂ ਵਿਦਾਇਤ ਰਹੀ ਹੈ ਉਸ ਤੋਂ ਬਾਅਦ ਲੁਧਿਆਣੇ ਚਲੇਗੇ ਲੱਗਦਾ ਉਹ ਚੀਜ਼ ਲੋਕਾਂ ਨੂੰ ਕਿਤੇ ਨਾ ਕਿਤੇ ਨਰਾਜ਼ਗੀ ਵਿਖੀਏ ਤੋਂ کافی ਨਰਾਜ਼ਗੀ ਆ ਜੀ ਉਸ ਦਿਨ ਉਸ ਦਿਨ ਦੀ کافی ਨਰਾਜ਼ਗੀ ਆ ਲੋਕਾਂ ਦੇ ਪ੍ਰਤੀ ਵੀ ਜਿਹੜਾ ਵੀ ਆਉਂਦਾ ਇੱਥੇ ਸਾਨੂੰ ਛੱਡ ਕੇ ਭੱਜ ਜਾਂਦਾ ਹੁਣ ਬਾਹਰ ਲੈਣੀ ਚਾਹੁੰਦਾ ਇਹ ਬਹੁਤ ਵੱਡੀ ਇੱਕ ਬਹੁਤ ਵੱਡਾ ਫੈਕਟਰ ਆ ਜੀ ਇਸ ਇੱਕ ਚੋਣ ਦਾ ਅੱਤ ਤੁਸੀਂ ਦੇਖਿਓ ਇਹ ਕੰਮ ਕਰੂਗਾ ਚਲੋ ਸਭ ਚੰਨੀ ਨੇ ਜਿਹੜਾ ਬਿਆਨ ਦਿੱਤਾ ਇੱਥੇ ਆ ਕੇ ਉਹ ਕਿੰਨਾ ਫੈਕਟਰ ਬੰਦੇ ਹੋ ਪਾਈ ਸਾਹ ਬੜਾ ਸ਼ਰਮਨਾਕ ਬਿਆਨ ਆ ਜੀ ਮੈਂ ਤਾਂ ਆਪ ਜੀ ਨੂੰ ਇਹੀ ਕਹੂੰਗਾ ਕਿ ਇਹੋ ਜਿਹਾ ਬਿਆਨ ਐਡੇ ਸੀਨੀਅਰ ਲੀਡਰ ਨੂੰ ਦੇਖੋ ਇਸ ਟਾਈਪ ਦੇ ਜਿਹੜੇ ਲੀਡਰ ਹੁੰਦੇ ਹਨ ਜੀ ਇੱਕ ਲੋਕਾਂ ਦਾ ਰੋਲ ਮਾਡਲ ਹੁੰਦੇ ਆ ਤੇ ਇੱਕ ਰੋਲ ਮਾਡਲ ਹੋਣ ਦੇ ਨਾਤੇ ਤੁਸੀਂ ਐਸੀ ਬਿਆਨਬਾਜ਼ੀ ਕਰਦੇ ਹੋ ਵਿਚ ਇਸ ਵੈਰੀ ਸ਼ੇਮਫੁਲ ਔਰ ਨਾਲ ਤੁਹਾਡੇ ਇੱਕ ਲੇਡੀ ਕੈਂਡੀਡੇਟ ਖੜੀ ਆ ਇਹ ਆਪ ਆਪਣੇ ਤੋਂ ਤਾਂ ਵੈਸੀ ਨਹੀਂ ਇਹੋ ਜੀ ਇਹੋ ਜੇ ਅਲਫਾਜ਼ ਹੀ ਨਹੀਂ ਯੂਜ਼ ਕੀਤੇ ਆਂ ਜਿਹੜੇ ਚੰਨੀ ਸਾਫ ਕਰਕੇ ਚਲੋ ਜਦਕਿ ਉਹਨਾਂ ਨੇ ਕੱਲ ਮਾਫੀ ਮੰਗ ਲਈ ਪਰ ਪਹਿਲਾਂ ਹੀ ਥੋੜਾ ਜਿਹਾ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ ਸੀ ਜੀ ਠੀਕ ਜੀ ਭਾਈ ਸਾਹਿਬ